ਇੱਕ ਜਿਹੜੇ ਡਾਕਟਰਸ ਦੀ ਰਜਿੰਦਰਾ ਹਸਪੀਟਲ ਤੇ ਜਿਹੜੇ ਸੁਪਰ ਸਪੈਸ਼ਲਿਸਟ ਹੈ ਹਾਰਟ ਵਾਲੇ ਤੇ ਦੂਸਰੇ ਸੁਪਰ ਸੁਪਰ ਸਪੈਸ਼ਲਿਸਟ ਆ, ਉਹਨਾਂ ਨੂੰ ਸਾਰੇ ਅੱਜ ਟੀਮ ਦੁਬਾਰਾ ਉਹਨਾਂ ਦਾ ਫਿਜ਼ੀਕਲ ਐਗਜ਼ਾਮੀਨੇਸ਼ਨ ਕਰਨ ਆਈ ਸੀ। ਡਾਕਟਰਸ ਨੇ ਉਹਨਾਂ ਨੂੰ ਉਹੀ ਵੀ ਸਲਾਹ ਦਿੱਤੀ ਜਿਹੜੀ ਕਿ ਤੁਸੀਂ ਆਪਦੀ ਤੁਹਾਡੀ ਸਿਹਤ ਹੈ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ ਤੇ ਉਹਦੇ ਬਾਰੇ ਕੋਈ ਇਹੋ ਜੀ ਮੈਡੀਕਲ ਇੰਟਰਵੈਂਸ਼ਨ ਜਿਹੜੀ ਲੈ ਸਕਦੇ ਹੋ ਤੁਸੀਂ ਲਓ। ਤੇ ਗੱਲਬਾਤ ਹੋਈ ਹੈ ਚੰਗੀ, ਡੱਲੇਵਾਲ ਸਾਹਿਬ ਨੇ ਸਹੀ ਗੱਲਬਾਤ ਕੀਤੀ, ਬਟ ਉਹ ਉਹਨਾਂ ਦੀਆਂ ਆਪਦੀਆਂ ਡਿਮਾਂਡਸ ਆ, ਕਹਿੰਦੇ ਸਾਡੀਆਂ ਡਿਮਾਂਡਸ ਆ ਜਿਹੜੀਆਂ ਮੰਨੀਆਂ ਜਾਣ ਫੇਰ ਹੀ ਵਰਤ ਤੋੜਾਂਗੇ।
ਕੀ ਉਹ ਮੈਡੀਕਲ ਲੈਣ ਨੂੰ ਤਿਆਰ ਹੋਏ ਨੇ ਜੀ?
ਨਹੀਂ, ਮੈਡੀਕਲ ਲੈਣ ਡਾਕਟਰਸ ਨੇ, ਐਜ਼ ਏ ਡਾਕਟਰ ਨੇ ਤਾਂ ਇਹੀ ਕਹਿਣਾ ਹੁੰਦਾ ਆਪਦੀ ਜਿਹੜੀ ਹੈ ਵੀ ਤੁਸੀਂ ਆਪਦੀ ਸਿਹਤ ਤੁਹਾਡੀ ਜਿਹੜੀ ਡੇ ਬਾਈ ਡੇ ਡਾਊਨ ਜਾ ਰਹੀ ਹੈ ਤੇ ਤੁਸੀਂ ਉਹਦੇ ਲਈ ਲਓ। ਬਾਕੀ ਜਿਹੜਾ ਹੈਲਥ ਬਾਰੇ ਆ, ਉਹ ਅਸੀਂ ਡਾਕਟਰਸ ਨੂੰ ਰਿਕੁਐਸਟ ਕਰਾਂਗੇ, ਉਹ ਆਪਦਾ ਕੋਈ ਬੁਲੇਟਿਨ ਜਾਂ ਕੋਈ ਇਨਫੋਰਮੇਸ਼ਨ ਆ ਉਹ ਆਪਦੀ ਜਾਰੀ ਕਰ ਦੇਣਗੇ, ਕਿਉਂਕਿ ਹੈਲਥ ਬਾਰੇ ਤਾਂ ਮੈਂ ਕੋਈ ਐਕਸਪਰਟ ਨਹੀਂ ਕਹਿ ਸਕਦਾ। ਨਹੀਂ, ਸੁਪਰੀਮ ਕੋਰਟ ਦੀ ਬਾਰੇ ਕੋਈ ਗੱਲ ਨਹੀਂ ਹੋਈ। ਸਿੱਧਾ ਉਹਦਾ ਮੇਨ ਮੁੱਦਾ ਸੀਗਾ ਵੀ ਹੈਲਥ ਬਾਰੇ ਅਸੀਂ ਗੱਲਬਾਤ ਕੀਤੀ ਹੈ ਉਹਨਾਂ। ਨਹੀਂ, ਇਹੀ ਜਿਹੜੀ ਨਿੱਜੀ ਤੌਰ ਤੇ ਜਿੰਨੀ ਸਾਡੀ ਕਪੈਸਿਟੀ ਆ, ਕਿਉਂਕਿ ਇਹਨਾਂ ਨਾਲ ਨਿੱਜੀ ਤੌਰ ਤੇ ਰਾਬਤਾ ਵੀ ਹੈ, ਜਿਹੜਾ ਕਿ ਇਸ ਐਜੀਟੇਸ਼ਨ ਨਾਲ ਨਹੀਂ, ਇੱਕ ਪੰਜਾਬ ਦੇ ਕੱਦਾਵਰ ਕਿਸਾਨ ਨੇਤਾ ਹੋਣ ਕਰਕੇ ਉਹਨਾਂ ਨੂੰ ਇਸ ਗੱਲ ਨੂੰ ਵੀ ਤੁਹਾਡੇ ਜਿਉਂਦਿਆਂ ਰਹਿ ਕੇ ਜਿਹੜੀ ਇਹ ਲੜਾਈ ਹੈ, ਜਿਹੜੀ ਤੁਸੀਂ ਆਪਦੀਆਂ ਮੰਗਾਂ ਬਾਰੇ ਕਹਿੰਦੇ ਆ, ਤੇ ਉਹ ਸ਼ਾਇਦ ਤੁਸੀਂ ਜ਼ੋਰਦਾਰ ਢੰਗ ਨਾਲ ਉਠਾ ਲਓਗੇ, ਤੇ ਉਹੀ ਗੱਲ ਉਹਨਾਂ ਨੂੰ ਕਰਕੇ ਨਾਲ ਇਉਂ ਹੈ, ਕਿਉਂਕਿ ਡਾਕਟਰ ਜਦੋਂ ਆਉਣਾ ਚਾਹੁੰਦੇ ਆ ਇੱਥੇ ਚੈੱਕ ਕਰਨ ਲਈ, ਉਹਨਾਂ ਨੂੰ ਹੁੰਦਾ ਵੀ ਸਾਡੇ ਨਾਲ ਕੋਈ ਐਡਮਿਨਿਸਟ੍ਰੇਸ਼ਨ ਦਾ ਬੰਦਾ ਜਾਵੇ। ਮੁੱਖ ਮੁੱਦਾ ਇੱਥੇ ਕੋਈ ਸਾਡਾ ਕਨਵਿੰਸ ਕਰਨ ਦਾ ਕੋਈ ਮਤਲਬ ਨਹੀਂ ਹੈਗਾ ਜਾਂ ਅਸੀਂ ਉਹ ਆਏ, ਡਾਕਟਰਸ ਵੱਲੋਂ ਇਹਨਾਂ ਨਾਲ ਗੱਲਬਾਤ ਕਰਾਉਣ ਆਏ ਸੀ। ਇੱਕ ਜਿਹੜੇ ਡਾਕਟਰਸ ਦੀ ਰਜਿੰਦਰਾ ਹਸਪੀਟਲ ਤੇ ਜਿਹੜੇ ਸੁਪਰ ਸਪੈਸ਼ਲਿਸਟ ਹੈ ਹਾਰਟ ਵਾਲੇ ਤੇ ਦੂਸਰੇ ਸੁਪਰ ਸੁਪਰ ਸਪੈਸ਼ਲਿਸਟ ਆ, ਉਹਨਾਂ ਨੂੰ ਸਾਰੇ ਅੱਜ ਟੀਮ ਦੁਬਾਰਾ ਉਹਨਾਂ ਦਾ ਫਿਜ਼ੀਕਲ ਐਗਜ਼ਾਮੀਨੇਸ਼ਨ ਕਰਨ ਆਈ ਸੀ। ਡਾਕਟਰਸ ਨੇ ਉਹਨਾਂ ਨੂੰ ਉਹੀ ਵੀ ਸਲਾਹ ਦਿੱਤੀ ਜਿਹੜੀ ਕਿ ਤੁਸੀਂ ਆਪਦੀ ਤੁਹਾਡੀ ਸਿਹਤ ਹੈ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ ਤੇ ਉਹਦੇ ਬਾਰੇ ਕੋਈ ਇਹੋ ਜੀ ਮੈਡੀਕਲ ਇੰਟਰਵੈਂਸ਼ਨ ਜਿਹੜੀ ਲੈ ਸਕਦੇ ਹੋ ਤੁਸੀਂ ਲਓ। ਤੇ ਗੱਲਬਾਤ ਹੋਈ ਹੈ ਚੰਗੀ, ਡੱਲੇਵਾਲ ਸਾਹਿਬ ਨੇ ਸਹੀ ਗੱਲਬਾਤ ਕੀਤੀ, ਬਟ ਉਹ ਉਹਨਾਂ ਦੀਆਂ ਆਪਦੀਆਂ ਡਿਮਾਂਡਸ ਆ, ਕਹਿੰਦੇ ਸਾਡੀਆਂ ਡਿਮਾਂਡਸ ਆ ਜਿਹੜੀਆਂ ਮੰਨੀਆਂ ਜਾਣ ਫੇਰ ਹੀ ਵਰਤ ਤੋੜਾਂਗੇ।
ਕੀ ਉਹ ਮੈਡੀਕਲ ਲੈਣ ਨੂੰ ਤਿਆਰ ਹੋਏ ਨੇ ਜੀ?
ਨਹੀਂ, ਮੈਡੀਕਲ ਲੈਣ ਡਾਕਟਰਸ ਨੇ, ਐਜ਼ ਏ ਡਾਕਟਰ ਨੇ ਤਾਂ ਇਹੀ ਕਹਿਣਾ ਹੁੰਦਾ ਆਪਦੀ ਜਿਹੜੀ ਹੈ ਵੀ ਤੁਸੀਂ ਆਪਦੀ ਸਿਹਤ ਤੁਹਾਡੀ ਜਿਹੜੀ ਡੇ ਬਾਈ ਡੇ ਡਾਊਨ ਜਾ ਰਹੀ ਹੈ ਤੇ ਤੁਸੀਂ ਉਹਦੇ ਲਈ ਲਓ। ਬਾਕੀ ਜਿਹੜਾ ਹੈਲਥ ਬਾਰੇ ਆ, ਉਹ ਅਸੀਂ ਡਾਕਟਰਸ ਨੂੰ ਰਿਕੁਐਸਟ ਕਰਾਂਗੇ, ਉਹ ਆਪਦਾ ਕੋਈ ਬੁਲੇਟਿਨ ਜਾਂ ਕੋਈ ਇਨਫੋਰਮੇਸ਼ਨ ਆ, ਉਹ ਆਪਦੀ ਜਾਰੀ ਕਰ ਦੇਣਗੇ, ਕਿਉਂਕਿ ਹੈਲਥ ਬਾਰੇ ਤਾਂ ਮੈਂ ਕੋਈ ਐਕਸਪਰਟ ਨਹੀਂ ਕਹਿ ਸਕਦਾ। ਨਹੀਂ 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 ਨਹੀਂ, ਸੁਪਰੀਮ ਕੋਰਟ ਦੀ ਬਾਰੇ ਕੋਈ ਗੱਲ ਨਹੀਂ ਹੋਈ। ਸਿੱਧਾ ਉਹਦਾ ਮੇਨ ਮੁੱਦਾ ਸੀਗਾ ਵੀ ਹੈਲਥ ਬਾਰੇ ਅਸੀਂ ਗੱਲਬਾਤ ਕੀਤੀ ਹੈ ਉਹਨਾਂ। ਨਹੀਂ ਨਹੀਂ ਨਹੀਂ, ਇਹੀ ਜਿਹੜੀ ਨਿੱਜੀ ਤੌਰ ਤੇ ਜਿੰਨੀ ਸਾਡੀ ਕਪੈਸਿਟੀ ਆ, ਕਿਉਂਕਿ ਇਹਨਾਂ ਨਾਲ ਨਿੱਜੀ ਤੌਰ ਤੇ ਰਾਬਤਾ ਵੀ ਹੈ, ਜਿਹੜਾ ਕਿ ਇਸ ਐਜੀਟੇਸ਼ਨ ਨਾਲ ਨਹੀਂ, ਇੱਕ ਪੰਜਾਬ ਦੇ ਕੱਦਾਵਰ ਕਿਸਾਨ ਨੇਤਾ ਹੋਣ ਕਰਕੇ ਉਹਨਾਂ ਨੂੰ ਇਸ ਗੱਲ ਨੂੰ ਵੀ ਤੁਹਾਡੇ ਜਿਉਂਦਿਆਂ ਰਹਿ ਕੇ ਜਿਹੜੀ ਇਹ ਲੜਾਈ ਹੈ, ਜਿਹੜੀ ਤੁਸੀਂ ਆਪਦੀਆਂ ਮੰਗਾਂ ਬਾਰੇ ਕਹਿੰਦੇ ਆ, ਤੇ ਉਹ ਸ਼ਾਇਦ ਤੁਸੀਂ ਜ਼ੋਰਦਾਰ ਢੰਗ ਨਾਲ ਉਠਾ ਲਓਗੇ, ਤੇ ਉਹੀ ਗੱਲ ਉਹਨਾਂ ਨੂੰ ਕਰਕੇ ਨਾਲ ਇਉਂ ਹੈ, ਕਿਉਂਕਿ ਡਾਕਟਰ ਜਦੋਂ ਆਉਣਾ ਚਾਹੁੰਦੇ ਆ ਇੱਥੇ ਚੈੱਕ ਕਰਨ ਲਈ, ਉਹਨਾਂ ਨੂੰ ਹੁੰਦਾ ਵੀ ਸਾਡੇ ਨਾਲ ਕੋਈ ਐਡਮਿਨਿਸਟ੍ਰੇਸ਼ਨ ਦਾ ਬੰਦਾ ਜਾਵੇ। ਮੁੱਖ ਮੁੱਦਾ ਇੱਥੇ ਕੋਈ ਸਾਡਾ ਕਨਵਿੰਸ ਕਰਨ ਦਾ ਕੋਈ ਮਤਲਬ ਨਹੀਂ ਹੈਗਾ ਜਾਂ ਅਸੀਂ ਉਹ ਆਏ ਡਾਕਟਰਸ ਵੱਲੋਂ ਇਹਨਾਂ ਨਾਲ ਗੱਲਬਾਤ ਕਰਾਉਣ ਆਏ ਸੀ।